ਬਿਨਾਂ ਵਿਆਹ ਤੋਂ ਤਿੰਨ ਤਿੰਨ ਵਾਰ ਪ੍ਰੈਗਨੈਂਟ ਹੋਣਾ, ਯਾਨੀ ਕਿ ਬਿਨ ਵਿਆਹ ਤੋਂ ਤਿੰਨ ਵਾਰ ਇੱਕ ਕੁੜੀ ਮਾਂ ਬਣਦੀ ਹੈ, ਤਿੰਨੇ ਵਾਰ ਉਹ ਜਿਹੜਾ ਹੈਗਾ ਪ੍ਰੈਗਨੈਂਸੀ ਦੀ ਜਿਹੜੀ ਹੈਗੀ ਆ ਕਿੱਟ ਖਾ ਲੈਂਦੀ ਹੈ। ਕੀ ਇਹ ਸਹੀ ਹੈ? ਤੇ ਇਹੋ ਜਿਹੇ ਲੋਕਾਂ ਨੂੰ ਲੋਕ ਦੇਖ ਰਹੇ ਨੇ ਤੇ ਇਹੋ ਜਿਹੇ ਲੋਕ ਸਮਾਜ ਦੇ ਵਿੱਚ ਕੀ ਸੇਧ ਦੇ ਰਹੇ ਨੇ? ਤੁਹਾਡੇ ਬੱਚੇ ਕੀ ਸਿੱਖ ਰਹੇ ਨੇ ਉਹਨਾਂ ਤੋਂ? ਨਾ ਉਹਨੂੰ ਆਪਣੇ ਪਿਓ ਮਰੇ ਦਾ ਦੁੱਖ ਆ, ਠੀਕ ਹੈ, ਇੱਕ ਛੱਡ ਦੂਜਾ, ਦੂਜਾ ਛੱਡ ਤੀਜਾ, ਬਸ ਆਹ ਕੰਮ ਚੱਲ ਰਿਹਾ। ਹਾਂਜੀ, ਜ਼ਿਆਦਾ ਦੇਰੀ ਨਾ ਕਰਦੇ ਹੋਏ ਮੈਂ ਸਟਾਰਟ ਕਰ ਰਹੀ ਹਾਂ।
ਤਾਂ ਜਲਦੀ ਜਲਦੀ ਉਸ ਤੋਂ ਬਾਅਦ ਮੈਂ ਲਗਵਾਇਆ ਇਹਨਾਂ ਤੋਂ ਤੇਲ। ਉਸ ਤੋਂ ਬਾਅਦ ਮੈਂ ਸੌ ਗਈ, ਮੈਨੂੰ ਨੀਂਦ ਆ ਗਈ ਸੀ। ਇਹਨਾਂ ਨੇ ਮੇਰਾ ਬਣਾਇਆ ਵਲੌਗ। ਸੋ ਗਾਇਸ, ਨੈਕਸਟ ਵਲੌਗ ਦੇਖਣ ਦੇ ਲਈ ਫੋਨ ਦੀ ਟਾਰਚ ਲਗਾਈ ਇੱਥੇ ਮੈਂ ਸੌ ਗਈ ਸੀ। ਸੋ ਗਾਇਸ, ਮੈਂ ਤਾਂ ਸੌ ਗਈ ਸੀਗੀ ਉਸ ਟਾਈਮ। ਫਿਰ ਮਿਲਦੇ ਹਾਂ ਤੁਹਾਨੂੰ।
ਕਿ ਅੱਜ ਕੱਲ ਉਹ ਸਿਰੇ ਦਾ ਗੰਦ ਬੰਦਾ ਉੱਠ ਕੇ ਮੇਰੇ ਕਰੈਕਟਰ ਤੇ, ਮੇਰੀ ਫੈਮਿਲੀ ਦੇ ਕਰੈਕਟਰ ਤੇ ਉਂਗਲ ਚੱਕਦਾ, ਜਿਹਨੂੰ ਆਪ ਨੂੰ ਨਹੀਂ ਪਤਾ ਉਹਦੀ ਮਾਂ ਦੇ ਖਸਮ ਕਿੰਨੇ ਕੁ ਹੈ। ਮੈਂ ਤਾਂ ਕੱਲੇ ਕੱਲੇ ਦਾ ਨਾਮ ਲੈ ਕੇ ਵੀ ਪਾਤਾ ਵਾ, ਠੀਕ ਆ। ਮੇਰੀ ਮਾਂ ਨੇ ਤਾਂ ਅਸੀਂ ਕਦੇ ਇਹੋ ਜਿਹਾ ਕੰਮ ਨਹੀਂ ਕੀਤੇ ਕਿ ਇੱਕ ਕਣਕ ਦੇ ਬੋਰੇ ਪਿੱਛੇ, ਜਿੱਦਾਂ ਤੇਰੀ ਮਾਂ ਕੱਪ
ਹੋ ਗਏ ਤੇਰੇ ਤਮਾਸ਼ੇ, ਬਹੁਤ ਦੇ ਲਈਆਂ ਤੂੰ ਧਮਕੀਆਂ, ਠੀਕ ਆ, ਬਹੁਤ ਡਰਾਮੇ ਕਰ ਲਏ ਤੂੰ। ਆਹ ਦੇਖ ਇੱਧਰ ਮੈਂ ਸਨਵਿਊ ਆ, ਠੀਕ ਆ, ਧਿਆਨ ਨਾਲ ਦੇਖ ਲੈ, ਲੋਕੇਸ਼ਨ ਲੁਧਿਆਣੇ, ਠੀਕ ਆ। ਜੇ ਤੂੰ ਹੈਗਾ ਇੱਕ ਪਿਓ ਦਾ, ਮੈਨੂੰ ਟੱਕਰ।
ਆ ਇੱਕ ਦੋ ਕਲਿੱਪਸ ਜਿਹੜਾ ਹਨਾ ਮੈਂ ਐਡ ਕੀਤੀਆਂ, ਤੁਸੀਂ ਦੇਖਿਆ। ਇਹ ਨਾ ਅੱਜ ਕੱਲ੍ਹ ਨਾ ਇੰਸਟਾਗ੍ਰਾਮ ਲਾ ਲਓ ਜਾਂ ਤੁਸੀਂ ਕੋਈ ਵੀ ਮਤਲਬ ਕਿ ਸੋਸ਼ਲ ਮੀਡੀਆ ਦੀ ਐਪ ਲਾ ਲਓ ਹਨਾ, YouTube ਤੇ ਲਾ ਲਓ, ਤੁਸੀਂ ਕਿਤੇ ਵੀ ਦੇਖ ਲਓ, ਅੱਜ ਕੱਲ੍ਹ ਲੋਕਾਂ ਨੇ ਨਾ ਮਤਲਬ ਇਹਨੂੰ ਪਤਾ ਨਹੀਂ ਕੀ ਬਣਾ ਰੱਖਿਆ। ਇਹ ਹੁੰਦਾ ਸੀ ਵੀ ਕੋਈ ਫੋਨ ਹੁੰਦੇ ਸੀ ਕੋਈ ਚੰਗੇ ਯੂਜ਼ ਦੇ ਵਾਸਤੇ ਨਾ, ਵੀ ਆਪਾਂ ਚੰਗਾ ਇਸਤੇਮਾਲ ਕਰ ਸਕੀਏ। ਅੱਜ ਕੱਲ੍ਹ ਘਰ ਦੇ ਵਿੱਚ ਮਾੜੀ ਜਿਹੀ ਲੜਾਈ ਹੁੰਦੀ ਨਹੀਂ ਕਿ ਚੱਕ ਕੇ ਫੋਨ ਲੋਕ ਜਿਹੜਾ ਹੈਗਾ ਸੋਸ਼ਲ ਮੀਡੀਆ ਦੇ ਉੱਪਰ ਇੱਕ ਦੂਜੇ ਨੂੰ ਗੰਦ ਬਕਣ ਲੱਗ ਜਾਂਦੇ ਨੇ। ਆਹ ਕੁੜੀ ਤੁਸੀਂ ਦੇਖੀ ਆ ਵੀ ਇਹਨੂੰ ਆਪਣੇ ਮਾਂ ਪਿਓ ਦੀ, ਆਪਣੇ ਕਿਸੇ ਭੈਣ ਭਰਾ ਦੀ ਸੰਗ ਸ਼ਰਮ ਹੈ ਨਹੀਂ। ਮਤਲਬ ਮੈਂ ਇਹ ਛੋਟੀ ਜਿਹੀ ਕਲਿੱਪ ਐਡ ਕੀਤੀ ਆ, ਠੀਕ ਹੈ, ਤੇ ਇਸ ਤੋਂ ਅੱਗੇ ਇਹਨੇ ਇੰਨੇ ਕੁ ਗੰਦੇ ਵਰਡ ਯੂਜ਼ ਕੀਤੇ ਨੇ, ਇੱਕ ਕੁੜੀ ਹੋ ਕੇ ਇੰਨੇ ਕੁ ਘਟੀਆ ਵਰਡ ਯੂਜ਼ ਕੀਤੇ ਆ ਕਿ ਮਤਲਬ ਕੋਈ ਪਰਿਵਾਰ ਵਾਲਾ ਇਹ ਚੀਜ਼ਾਂ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਹੀ ਨਹੀਂ ਸਕਦਾ, ਦੇਖ ਹੀ ਨਹੀਂ ਸਕਦਾ। ਤੇ ਇੱਕ ਆਹ ਜਿਹੜੀ ਮੈਂ ਨੈਕਸਟ ਵੀਡੀਓ ਇਹਦੀ ਐਡ ਕੀਤੀ ਹੋਈ ਆ ਹਨਾ, ਗਲ ਦੇ ਵਿੱਚ ਚੁੰਨੀ ਪਾਈ ਆ ਤੇ ਲੋਕਾਂ ਨੂੰ ਸ਼ਰੇਆਮ ਗਾਲਾਂ। ਇਹ ਪਤਾ ਕੀ ਹੈ? ਇਹ ਸਿਰਫ ਫੇਮ ਦੇ ਕਰਕੇ ਆਪ ਹੀ ਜਾਣ ਬੁੱਝ ਕੇ ਲੋਕਾਂ ਤੋਂ ਕੁਝ ਨਾ ਕੁਝ ਕਹਾਈ ਜਾਊ ਆਪਦੇ ਆਪ ਨੂੰ ਤੇ ਫਿਰ ਕਹੂ ਕਿ ਮੈਨੂੰ ਫਲਾਣੇ ਨੇ ਐਂ ਕਹਿਤਾ, ਮੈਨੂੰ ਢਿਮਕੇ ਨੇ ਐਂ ਕਹਿਤਾ। ਤੇ ਹੁਣ ਆਪਾਂ ਕਰਦੇ ਹਾਂ Mehakpreet ਬਾਰੇ ਗੱਲ। Mehakpreet ਜਿਹੜੀ ਹੈਗੀ ਆ ਕਿੱਧਰੇ ਤੇਲ ਲਵਾਉਂਦੀ ਫਿਰਦੀ ਆ ਵਾਲਾਂ 'ਚ ਆਪਦੇ harman ਤੋਂ, ਸੋ ਕਾਲਡ ਹੱਬੀ ਤੋਂ। ਮਤਲਬ ਕਹਿੰਦੀ ਨੂੰ ਸ਼ਰਮ ਨਹੀਂ ਆਉਂਦੀ, ਮੇਰੇ ਹਸਬੈਂਡ, ਵੀ ਤੂੰ ਲਾਵਾਂ ਲਈਆਂ ਗੁਰੂ ਘਰ ਉਹਦੇ ਨਾਲ, ਬਾਂਦਰੀ ਜਿਹੀ ਨਾ ਹੋਵੇ ਤਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਤੰਦਰੁਸਤ ਹੋਵੋਗੇ। ਤਾਂ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ Mehakpreet ਬਾਰੇ। Mehakpreet ਜਿਹੜੀ ਹੈਗੀ ਆ ਸਿਰੇ ਦੀ ਬੇਸ਼ਰਮ ਕੁੜੀ ਹੈ ਤੇ ਉਸ ਤੋਂ ਬੇਸ਼ਰਮ ਉਹ ਨੇ ਜਿਹੜੇ ਉਹਦੇ ਹੱਕ 'ਚ ਆ ਕੇ ਤਿੰਨ ਪੰਜ ਕਰਦੇ ਨੇ ਜਾਂ ਤਿੰਨ ਪੰਜ ਬੋਲਦੇ ਨੇ, ਠੀਕ ਹੈ ਜੀ। ਜਿਹੜੀ ਕੁੜੀ ਸਮਾਜ ਦੇ ਵਿੱਚ ਇੱਕ ਗੰਦਾ ਜਿਹੜਾ ਹੈਗਾ ਐਗਜ਼ਾਮਪਲ ਸੈੱਟ ਕਰ ਰਹੀ ਆ, ਜਿਹੜੀ ਬਿਨ ਵਿਆਹ ਤੋਂ ਤਿੰਨ ਵਾਰ ਮਾਂ ਬਣ ਚੁੱਕੀ ਹੈ, ਤਿੰਨ ਤਿੰਨ ਵਾਰ ਉਹਨੇ ਪ੍ਰੈਗਨੈਂਸੀ ਕਿੱਟ ਯੂਜ਼ ਕਰ ਲਈ, ਜਿਹਦੇ ਫਾਦਰ ਦੀ ਡੈਥ ਹੋਣ ਤੋਂ ਬਾਅਦ ਉਹਨੂੰ ਇਹ ਅਫਸੋਸ ਨਹੀਂ ਕਿ ਮੈਂ ਆਪਦੇ ਘਰ ਵਾਪਸ ਚਲੀ ਜਾਵਾਂ। ਬਿਨਾਂ ਵਿਆਹ ਤੋਂ ਚੂੜੇ ਪਾਉਂਦੀ ਆ, ਬਿਨਾਂ ਵਿਆਹ ਤੋਂ ਮੰਗ 'ਚ ਸੰਧੂਰ ਭਰ ਲੈਂਦੀ ਆ, ਮੰਗਲ ਸੂਤਰ ਪਾ ਲੈਂਦੀ ਆ, ਤਾਂ ਇਹੋ ਜਿਹੀ ਕੁੜੀ ਨੂੰ ਤੁਸੀਂ ਕੀ ਕਹੋਗੇ? ਮੈਂ ਤਾਂ ਉਸ ਤੋਂ ਵੀ ਗਿਰੇ ਹੋਏ ਉਹਨਾਂ ਨੂੰ ਆਖੂੰਗੀ ਜਿਹੜੇ ਇਹੋ ਜਿਹੇ ਲੋਕਾਂ ਨੂੰ ਫੋਲੋ ਕਰਦੇ ਨੇ, ਇਹੋ ਜਿਹੇ ਲੋਕਾਂ ਨੂੰ ਦੇਖਦੇ ਨੇ, ਕੀ ਐਗਜ਼ਾਮਪਲ ਸੈੱਟ ਕਰਦੇ ਨੇ ਇਹੋ ਜਿਹੇ ਲੋਕ। ਬੇੜਾ ਗਰਕ ਹੋਇਆ ਪਿਆ।
ਆ ਕਲਿੱਪ ਦੇਖਿਓ ਜ਼ਰਾ।
ਜਲਦੀ ਜਲਦੀ। ਉਸ ਤੋਂ ਬਾਅਦ ਮੈਂ ਲਗਵਾਇਆ ਇਹਨਾਂ ਤੋਂ ਤੇਲ, ਉਸ ਤੋਂ ਬਾਅਦ ਮੈਂ ਸੌਂ ਗਈ, ਮੈਨੂੰ ਨੀਂਦ ਆ ਗਈ ਸੀ। ਇਹਨਾਂ ਨੇ ਮੇਰਾ ਬਣਾਇਆ ਵਲੌਗ। ਸੋ ਗਾਇਸ, ਨੈਕਸਟ ਵਲੌਗ ਦੇਖਣ ਦੇ ਲਈ ਚੈਨਲ ਕਰੋ ਸਬਸਕ੍ਰਾਈਬ, ਤਾਂ ਕਿ ਮੇਰਾ ਹਰ ਇੱਕ ਆਉਣ ਵਾਲਾ ਤੁਸੀਂ ਵਲੌਗ ਦੇਖ
ਕੀ ਕਹਿ ਰਹੀ ਹੈ ਇਹ? ਮੈਂ ਇਹਨਾਂ ਤੋਂ ਤੇਲ ਲਗਵਾਇਆ, ਮੈਂ ਸੌਂ ਗਈ, ਇਹਨਾਂ ਨੇ ਮੇਰਾ ਵਲੌਗ ਬਣਾਇਆ। ਜੀ ਕਰਦਾ ਇਹਦੇ ਮੂੰਹ ਤੇ ਦੋ ਤਿੰਨ ਥੱਪੜ ਮਾਰੇ ਹੋਣ, ਜਦੋਂ ਇਹ ਮੂੰਹ ਜੇ ਬਣਾ ਬਣਾ ਕੇ ਗੱਲਾਂ ਕਰਦੀ ਹੈ। ਹੈ ਨਹੀਂ ਇਹਨੂੰ ਕੋਈ ਕੁਝ ਕਹਿਣ ਵਾਲਾ। ਸਾਫ਼ ਪਤਾ ਲੱਗ ਰਿਹਾ ਵੀ ਵਲੌਗ ਆਪ ਹੀ ਬਣਾਈ ਜਾਂਦੀ ਹੈ ਤੇ ਲੱਛਣ ਵੇਖ ਕਰਦੀ ਆ। 2-4 ਦਿਨ ਹੀ ਤੇਲ ਲਾਊਗਾ, ਜਿਹੜੇ ਹਿਸਾਬ ਨਾਲ ਇਹਨਾਂ ਦੇ ਲੱਛਣ ਚੱਲ ਰਹੇ ਆ ਨਾ, ਜੇ 15 ਦਿਨ ਹੋਰ ਕੱਟ ਗਈ ਇਹ ਉੱਥੇ ਇਹਦੇ ਨਾਲ, ਤਾਂ ਤੁਸੀਂ ਕਹਿ ਦਿਓ ਫੇਰ ਵਾਪਸ ਇਹਨੇ ਆਉਣਾ ਤੇ ਫਿਰ ਰੋਣਾ ਪਿੱਟਣਾ, ਫੇਰ ਇਹਨੇ ਇੱਕ ਪੋਡਕਾਸਟ ਕਰਨਾ, ਫੇਰ ਇਹਨੇ ਲੋਕਾਂ ਨੂੰ ਕਹਿਣਾ ਮੈਨੂੰ ਗਲਤ ਨਾ ਬੋਲੋ। ਅੱਗੇ ਦੇਖਿਓ।
ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਮਾਰਨਿੰਗ ਦਾ ਟਾਈਮ ਹੈ, then 11 ਵਜੇ ਮੈਂ ਉੱਠੀ ਹਾਂ। ਸਭ ਤੋਂ ਪਹਿਲਾਂ ਮੈਂ ਆਪਣੇ ਰੂਮ ਦੀ ਕਰਦੀ ਹਾਂ ਸਫਾਈ, ਬਟ ਬਹੁਤ ਜ਼ਿਆਦਾ ਇਹ ਛੋਟਾ ਜਿਹਾ ਮਿਰਰ ਹੈ, ਦੇਖ ਸਕਦੇ ਹੋ ਤੁਸੀਂ, ਮੇਰੇ ਹੇਅਰ ਕੰਮ ਕਰਨ ਲਈ, ਕਿਉਂਕਿ ਇਹ ਤਾਂ ਜ਼ਰੂਰੀ ਸੀ, ਤਾਂ ਇਸ ਕਰਕੇ ਮੈਂ ਇਹ ਤਾਂ ਰੱਖਿਆ ਹੀ ਹੈ।
ਅੱਛਾ,
ਬਾਕੀ ਹਲੇ ਬਹੁਤ ਸਾਰਾ ਸਮਾਨ ਹੈ ਜੋ ਕਿ ਮੇਰੇ ਕੋਲ ਨਹੀਂ ਹੈਗਾ, ਬਟ ਬਹੁਤ ਜਲਦੀ ਆ ਜਾਏਗਾ। ਸੋ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਆ, ਮਾਰਨਿੰਗ ਆਪਾਂ ਉੱਠੇ ਹਾਂ, ਬ੍ਰਸ਼ ਵਗੈਰਾ ਕਰ ਲਿਆ, ਫੇਸ ਵਗੈਰਾ ਵਾਸ਼ ਕਰ ਲਿਆ, ਫਰੈਸ਼ ਆਪਾਂ ਹੋਣਾ।
ਦੇਖ ਲਓ ਹਨਾ ਕਿੱਡੀ ਨਮੂਨੀ ਹੈ।
ਬਟ ਗਾਇਸ, ਫਰੈਸ਼ ਹੋਣ ਦੇ ਲਈ ਇੱਥੇ ਇੱਕ ਪ੍ਰੋਬਲਮ ਹੈ ਕਿ
ਕਹਿੰਦੀ ਮੈਂ 11 ਵਜੇ ਉੱਠੀ ਤੇ ਮਾਰਨਿੰਗ ਦਾ ਟਾਈਮ ਆ। ਇਹਨੂੰ ਕੋਈ ਦੱਸਣ ਵਾਲਾ ਹੋਵੇ ਵੀ 11 ਹੀ ਵੱਜ ਚੁੱਕੇ ਆ, 11 ਵਜੇ ਦੁਪਹਿਰਾ ਹੁੰਦਾ, ਦੁਪਹਿਰਾ ਐਡਾ ਐਡਾ ਦਿਨ ਚੜ ਜਾਂਦਾ, 11 ਵਜੇ ਮਾਰਨਿੰਗ ਦਾ ਟਾਈਮ ਨਹੀਂ ਹੁੰਦਾ। ਵੀ ਤੂੰ ਬਹੁਤ ਸਦੇਹਾਂ ਉੱਠ ਖੜੀ। ਫੇਰ ਇਹ ਜਿਹੜੇ ਇਹਦੇ 5-6 ਵਲੌਗ ਆ ਰਹੇ ਨੇ, ਸਾਰਿਆਂ ਦੇ ਵਿੱਚ ਇੱਕ ਹੀ ਗੱਲ ਕਰੀ, ਬਹੁਤ ਸਮਾਨ ਲੈ ਕੇ ਆਉਣ ਵਾਲਾ, ਹਜੇ ਸਾਡੇ ਕੋਲ ਸਮਾਨ ਹੈ ਨਹੀਂ, ਸਮਾਨ ਹੈ ਨਹੀਂ। ਲਿਆਏਂਗੀ ਕਦੋਂ? ਜਦੋਂ ਮਹੀਨੇ ਤੋਂ ਤੇਰੇ YouTube ਦੀ ਪੇਮੈਂਟ ਆ ਗਈ ਫੇਰ ਹੀ ਲਿਆਏਂਗੀ। ਅੰਸ਼, ਅੱਗੇ ਹੋਰ ਵੀਡੀਓ ਦੇਖਿਓ ਇਹਦੀ।
ਜਿਹੜਾ ਪਾਣੀ ਹੈ ਨਾ ਬਹੁਤ ਠੰਡਾ, ਜਿਹਦੇ ਨਾਲ ਤਬੀਅਤ ਬੜੀ ਜਲਦੀ ਖਰਾਬ ਹੁੰਦੀ ਹੈ, ਕਿਉਂਕਿ ਕੱਲ੍ਹ ਮੈਂ ਵਾਲ ਵੀ ਆਪਣੇ ਠੰਡੇ ਪਾਣੀ ਨਾਲ ਧੋਤੇ ਸੀ ਤੇ ਇਸ ਕਰਕੇ ਸਿਰ 'ਚੋਂ ਹਜੇ ਵੀ ਪੇਨ ਨਹੀਂ ਜਾ ਰਹੀ, ਬਟ ਤੇਲ ਵਗੈਰਾ ਲਗਾਇਆ ਸੀ ਵਾਲਾਂ 'ਚ ਤਾਂ ਹੁਣ ਥੋੜ੍ਹਾ ਜਿਹਾ ਰਿਲੈਕਸ ਫੀਲ ਹੋ ਰਿਹਾ। ਤਾਂ ਇਸ ਕਰਕੇ ਅੱਜ ਆਪਣਾ ਫਰੈਸ਼ ਹੋਣ ਦੇ ਲਈ ਪਾਣੀ ਦਾ ਜੁਗਾੜ ਲਗਾਉਂਦੇ ਹਾਂ ਕੋਈ ਨਾ ਕੋਈ, ਸੋ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸਭ ਤੋਂ ਪਹਿਲਾਂ ਦੇਖ ਸਕਦੇ ਹਾਂ ਤੁਸੀਂ ਵਲੌਗ ਦੀ ਮੈਂ
ਇਹ ਪਾਣੀ ਬਹੁਤ ਠੰਡਾ ਹੈਗਾ, ਪਾਣੀ ਦਾ ਜੁਗਾੜ ਕਰਨਾ ਪੈਣਾ, ਬੜੀ ਪ੍ਰੋਬਲਮ ਹੋ ਰਹੀ ਹੈ ਫਰੈਸ਼ ਹੋਣ ਦੇ ਲਈ। ਤੇ ਮੈਂ ਕਹਿੰਦੀ ਸਿਰ ਨਹਾਤੀ ਤੇ ਮੇਰੇ ਸਿਰ 'ਚ ਦਰਦ ਹੋਣ ਲੱਗ ਗਿਆ। ਤੈਨੂੰ ਕਿਹਨੇ ਕਿਹਾ ਸੀ ਵੀ ਤੂੰ ਆ ਘਰੋਂ ਭੱਜ ਕੇ ਤੇ ਏਦਾਂ ਰਹਿ? ਕਿਹਾ ਸੀ ਕਿਸੇ ਨੇ ਤੈਨੂੰ? ਕਿਹਨੂੰ ਦੱਸਦੀ ਆ ਬੋਲ ਬੋਲ ਕੇ ਹੁਣ ਇਹ ਗੱਲਾਂ? ਜਮਾਂ ਮਤਲਬ ਨਾ ਇਸ ਕੁੜੀ ਦਾ ਜਮਾਂ ਹੀ ਬਸ ਸਰਿਆ ਪਿਆ, ਮਤਲਬ ਇੰਨਾ ਕਿ ਇਹਨੇ ਬੁਰਾ ਹਾਲ ਕਰਤਾ ਨਾ, ਮਤਲਬ ਸਾਰੇ ਲੋਕ ਜਿਹੜੇ ਹੈਗੇ ਇਹਨੂੰ ਲਾਹਨਤਾਂ ਪਾ ਰਹੇ ਨੇ। ਫਿਰ ਇਹ ਜਿਹੜੇ ਮੁੰਡੇ ਦੇ ਨਾਲ ਗਈ ਹੈ, ਉਹ ਮੁੰਡਾ ਕੋਈ ਬਹੁਤੀ ਦੇਰ, ਕੋਈ ਲੰਮੀ ਰੇਸ ਦਾ ਘੋੜਾ ਨਹੀਂ, ਉਹਨੇ ਬਹੁਤੀ ਦੇਰ ਇਹਦੇ ਨਾਲ ਟਿਕਣਾ ਨਹੀਂ, ਠੀਕ ਹੈ। ਇਹਨੂੰ ਇੰਨੀ ਅਕਲ ਚਾਹੀਦੀ ਹੈ ਵੀ ਮੈਂ ਬਿਨਾਂ ਵਿਆਹ ਤੋਂ ਕਿਸੇ ਦੇ ਨਾਲ ਰਹਿ ਰਹੀ ਹਾਂ, ਠੀਕ ਹੈ, ਤੇ ਮੇਰਾ ਇਹਦਾ ਨਤੀਜਾ ਕੀ ਨਿਕਲਣਾ, ਠੀਕ ਹੈ ਜੀ। ਰਿੰਪਲ ਵੀਰੇ ਦੇ ਨਾਲ ਤੁਸੀਂ ਜਾਣਦੇ ਹੀ ਹੋਵੋਗੇ, ਜਿਹਨੂੰ ਰਿੰਪਲ ਵੀਰੇ ਨੂੰ ਇਹ ਬਹੁਤ ਕੁਝ ਬੋਲਦੀ ਸੀਗੀ, ਤੇ ਉਸ ਵੀਰੇ ਦੇ ਨਾਲ ਜਿਹੜੀ ਹੈਗੀ ਹੈ ਇਸ harman ਨਾਮ ਦੇ ਮੁੰਡੇ ਦੀ ਗੱਲ ਹੋਈ ਸੀ, ਤੇ ਉਹ ਮੁੰਡੇ ਨੇ ਸਾਫ਼-ਸਾਫ਼ ਇਹਨੂੰ ਕੀ ਬੋਲਦਾ ਆ ਸੁਣਿਓ ਜ਼ਰਾ।
ਹੋਣ ਲੱਗ ਗਈ ਫੇਰ।
ਅਜੇ ਨਹੀਂ, ਅਜੇ ਫੱਟੀ ਵਾਲੇ ਕਿੱਲ ਲਾ, ਅਜੇ ਫੱਟੀ ਵਾਲੇ ਕਿੱਲ ਚਾਰ ਲਾ ਲੈਣ ਦੇ।
ਦੇਖ
ਅੱਗੇ ਇਹ ਜਿਹੜੀ ਉੜਦੀ ਹੈ ਨਾ,
ਹਾਂ,
ਇਹਦੇ ਖੰਭ, ਲੋਕੀ ਤਾਂ ਖੰਭ ਵੱਢਦੇ ਨੇ, ਮੈਂ ਮਰੋੜ ਕੇ ਛੱਡਨੇ।
ਮੈਂ।
ਤਾਂ ਉਹਦਾ ਕੀ ਕਹਿਣਾਗਾ ਵੀ ਇਹ ਜਿਹੜੀ ਕੁੜੀ ਹੈ ਨਾ, ਲੋਕ ਤਾਂ ਕਹਿੰਦਾ ਇਹ ਖੰਭ ਕੱਟਦੇ ਨੇ ਤੇ ਮੈਂ ਇਹਦੇ ਖੰਭ ਤੋੜ ਮਰੋੜ ਕੇ ਇਹਨੂੰ ਛੱਡਣਾ, ਇਹ ਜਿਹੜਾ ਹਵਾ 'ਚ ਉੱਡਦੀ ਹੈ। ਤਾਂ ਤੁਸੀਂ ਲਾ ਸਕਦੇ ਹੋ ਹਿਸਾਬ ਵੀ ਅੱਜ ਉਹ ਮੁੰਡਾ ਇਹਦੇ ਨਾਲ ਗਿਆ ਤੇ ਉਹ ਇਹਨੂੰ ਕਿਸੇ ਹਿਸਾਬ ਨਾਲ ਹੀ ਲੈ ਕੇ ਗਿਆ ਗਾ। ਪਹਿਲਾਂ ਉਹ ਰਿੰਪਲ ਹੋਰਾਂ ਨੂੰ ਕਹਿੰਦਾ ਸੀਗਾ ਵੀ ਮਤਲਬ ਨਾ ਗਣਾਉਂਦਾ ਸੀ ਵੀ ਇਹਦੀ ਬੁਆਏਫਰੈਂਡਸ ਨੇ, ਇਹਦਾ ਇਹ ਹੈ, ਇਹਦਾ ਉਹ ਹੈ, ਇਹਦੇ ਇੰਨੇ ਬੁਆਏਫਰੈਂਡ ਨੇ, ਬਹੁਤ ਸਾਰੇ ਉਹਨੇ ਬੁਆਏਫਰੈਂਡ ਗਿਣਾਏ। ਤੇ ਅੱਜ ਉਹੀ ਮੁੰਡਾ ਇਹਨੂੰ ਲੈ ਕੇ ਚਲਾ ਗਿਆ ਜਿਹਨੇ ਇਹ ਕਿਹਾ ਸੀ ਵੀ ਮੈਂ, ਲੋਕ ਤਾਂ ਖੰਭ ਕੁਤਰਦੇ ਨੇ ਨਾ, ਤੇ ਮੈਂ ਇਹਨੂੰ ਦੇਖੀ ਇਹਦਾ ਉਹ ਹਾਲ ਕਰਨਾਗਾ ਵੀ ਇਹਨੇ ਕਾਸੇ ਜੋਕਰੀ ਨਹੀਂ ਰਹਿਣਾ ਜਿਹੜਾ ਇਹ ਉੱਡਦੀ ਫਿਰਦੀ ਹੈ। ਤੇ ਇਹਦੇ ਨਾਲ ਹੋਣੀ ਵੀ ਐਂ ਚਾਹੀਦੀ ਹੈ। ਕਹਿੰਦੇ ਸਕੂਲ ਦੇ ਵਿੱਚ ਇਹਨੇ ਪ੍ਰਿੰਸੀਪਲ ਤੱਕ ਨਹੀਂ ਬਖਸ਼ਿਆ, ਠੀਕ ਹੈ। ਸਕੂਲ ਦੇ ਵਿੱਚ 8th class ਤੋਂ ਇਹਨੇ ਇਹੋ ਜਿਹਾ ਕੰਮ ਸ਼ੁਰੂ ਕਰਤਾ ਸੀ, ਕਿਸੇ ਨੂੰ ਨਹੀਂ ਬਖਸ਼ਿਆ ਇਹਨੇ, ਠੀਕ ਹੈ। ਇੱਕ ਛੱਡਦੀ ਸੀ ਮੁੰਡਾ, ਦੂਜੇ ਨਾਲ ਫਰੈਂਡਸ਼ਿਪ ਕਰ ਲੈਂਦੀ ਸੀ, ਦੂਜਾ ਛੱਡਦੀ ਸੀ, ਤੀਜੇ ਨਾਲ ਫਰੈਂਡਸ਼ਿਪ ਕਰ ਲੈਂਦੀ ਸੀ। ਇਹੋ ਜਿਹੇ ਇਹਦੇ ਲੱਛਣ ਸੀ। ਉਲਟਾ ਇਹਦੀ ਮਾਂ ਆ ਕੇ ਵਲੋਗਾਂ ਦੇ ਵਿੱਚ ਇਹਦੀ ਸਪੋਰਟ ਕਰਦੀ ਹੈ, ਬੋਲਦੀ ਏਦਾਂ ਐ ਮੂੰਹ ਬਣਾ ਬਣਾ ਕੇ ਬੋਲਦੀ ਹੈ, ਪਤਾ ਨਹੀਂ ਕਿੱਡੀ ਕੁ ਹੇਮਾ ਮਾਲਿਨੀ ਹੋਵੇ ਇਹ। ਪਾਣੀ ਦਾ ਜੁਗਾੜ ਪਤਾ ਇਹਨੇ ਹੁਣ ਕੀ ਕਰਨਾ? ਪਾਣੀ ਕਹਿੰਦੀ 3-4 ਘੰਟਿਆਂ ਵਾਸਤੇ ਮੈਂ ਛੱਤ ਤੇ ਰੱਖੂੰਗੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਮੈਂ ਉਹ ਪਾਣੀ ਨਿੱਘਾ ਹੋ ਜਾਊਗਾ, ਫਿਰ ਉਹਦੇ ਨਾਲ ਨਹਾਉਂਗੀ। ਇਹ ਨੌਬਤ ਨਾ ਆਉਂਦੀ ਜੇ ਆਹ ਲੱਛਣ ਨਾ ਕਰਦੀ, ਜੇ ਆਹ ਗਲਤੀ ਨਾ ਕਰਦੀ। ਉਹਦੇ ਕੋਲੇ ਮੈਨੂੰ ਤਾਂ ਲੱਗਦਾ ਨਹੀਂ ਮੁੰਡੇ ਕੋਲੇ ਕੋਈ ਪੈਸੇ ਹੋਣੇ ਜਾਂ ਕੋਈ ਮੁੰਡਾ ਉਹ ਕੰਮ ਕਰਦਾ ਹੋਣਾ, ਠੀਕ ਹੈ। ਸਿਰਫ ਗੰਦ ਪਾਉਣਾ ਇਹਨਾਂ ਨੇ, ਹੋਰ ਕੁਝ ਨਹੀਂ ਕਰਨਾ। YouTube ਦੀ ਪੇਮੈਂਟ ਆਊਗੀ ਫੇਰ ਹੀ ਕੋਈ ਸਮਾਨ ਲੈ ਕੇ ਆਊਗੀ। ਇਹਨੂੰ ਇੰਨੀ ਨਹੀਂ ਅਕਲ ਵੀ ਜਿਹੜੇ ਮੈਨੂੰ ਚਾਰ ਪੈਸੇ ਆ ਰਹੇ, ਮੈਂ ਆਪਦੇ ਮਾਪਿਆਂ ਦੀ ਹੈਲਪ ਕਰ ਰਹੀ, ਤੇ ਫਿਰ ਕਿੱਥੇ ਆ ਹੁਣ ਹੈਲਪ? ਹੁਣ ਨਹੀਂ ਮਾਪਿਆਂ ਦਾ ਸੋਚ ਰਹੀ। ਪਿਓ ਦੇ ਗੋਲੀ ਲੱਗ ਗਈ, ਪਿਓ ਦੀ ਡੈਥ ਹੋ ਗਈ, ਠੀਕ ਹੈ। ਗਾਂਹ ਮਾਸੜ ਵਰਗੇ ਦੇ ਇਹਦੇ ਉਹ ਜ਼ਖਮੀ ਨੇ, ਇਹਨੂੰ ਐ ਨਹੀਂ ਟੈਨਸ਼ਨ ਮੈਂ ਵਾਪਸ ਚੱਲ ਜਾ। ਦੇਖੋ, ਮੈਂ ਦੁਬਾਰਾ ਫੇਰ ਇੱਕ ਹੀ ਚੀਜ਼ ਕਹੂੰਗੀ ਵੀ ਇਹੋ ਜਿਹੇ ਲੋਕਾਂ ਨੂੰ ਜਿਹੜਾ ਹੈਗਾ ਨਾ ਤੁਸੀਂ ਨਾ ਦੇਖਿਆ ਕਰੋ, ਇਹੋ ਜਿਹੇ ਲੋਕਾਂ ਨੂੰ ਅੱਗੇ ਨਾ ਜਿਹੜਾ ਹੈਗਾ ਸ਼ੇਅਰ ਕਰਿਆ ਕਰੋ, ਕਿਉਂਕਿ ਇਹਨਾਂ ਚੀਜ਼ਾਂ ਦਾ ਬਹੁਤ ਗਲਤ ਪ੍ਰਭਾਵ ਪੈਂਦਾ ਬੱਚਿਆਂ ਤੇ। ਆਪਣੇ ਘਰ ਸਭ ਦੇ ਘਰ ਬੱਚੇ ਨੇ, ਹਨਾ, ਇਹੋ ਜਿਹੀਆਂ ਚੀਜ਼ਾਂ ਦੇਖ ਕੇ ਉਹ ਕੀ ਸਿੱਖਣਗੇ?